ਪੁਰਾਣੇ ਸਮਿਆਂ ਦੇ ਵਿੱਚ ਜਦ ਮਨੁੱਖ ਪਸ਼ੂ ਪਾਲਣ ਲੱਗਿਆ ਤੇ ਖੇਤੀ ਕਰਨ ਲੱਗਿਆ, ਉਦੋਂ ਔਰਤ ਮਰਦ ਦੀ ਗੁਲਾਮ ਬਣ ਕੇ ਰਹਿ ਗਈ ਹੈ। ਅੰਗਰੇਜ਼ਾਂ ਦੇ ਭਾਰਤ ਵਿੱਚੋਂ ਚਲੇ ਜਾਣ ਤੋਂ ਬਾਅਦ ਭਾਰਤੀ ਸਰਮਾਏਦਾਰ ਜਮਾਤ ਦੇ ਹੱਥ ਵਿੱਚ ਭਾਰਤ ਦੀ ਰਾਜ ਸੱਤਾ ਆ ਜਾਂਦੀ ਹੈ ਤੇ ਇਹਨਾਂ ਦੇ ਲਿਖੇ ਹੋਏ ਸੰਵਿਧਾਨ ਦੇ ਵਿੱਚ ਨਿੱਜੀ ਜਾਇਦਾਦ ਦਾ ਹੱਕ ਦਿੱਤਾ ਜਾਂਦਾ ਹੈ। ਹੁਣ ਇੱਥੇ ਔਰਤ ਵੀ ਮਰਦ ਦੀ ਨਿੱਜੀ ਜਾਇਦਾਦ ਦਾ ਹਿੱਸਾ ਬਣ ਕੇ ਰਹਿ ਜਾਂਦੀ ਹੈ। ਜਿਵੇਂ ਇੱਕ ਮਰਦ ਦੀ ਪਗੜੀ, ਟੋਪੀ, ਪੈਂਟ ਸ਼ਰਟ ਜਾਂ ਜੁੱਤੇ ਵਗੈਰਾ। ਸੈਂਕੜੇ ਹੀ ਸਾਲਾਂ ਤੋਂ ਚੱਲਿਆ ਆ ਰਿਹਾ ਝੂਠ ਇੱਕ ਅਟਲ ਸੱਚ ਬਣ ਜਾਂਦਾ ਹੈ। ਇਤਿਹਾਸ ਗਵਾਹ ਹੈ। ਇਸੇ ਕਰਕੇ ਕੁਝ ਔਰਤਾਂ ਵੀ ਔਰਤ ਵਿਰੋਧੀ ਮਾਨਸਿਕਤਾ ਦੀ ਮਾਲਕ ਹੋ ਨਿਬੜੀਆਂ ਨੇ। ਉਹ ਕਿਸੇ ਸੁਲਝੀ ਹੋਈ ਔਰਤ ਦੇ ਸਮਾਜ ਤੋਂ ਬਾਗੀ ਫੈਸਲਿਆਂ ਨੂੰ ਸਹੀ ਨਹੀਂ ਮੰਨਦੀਆਂ। ਸਾਰੀ ਉਮਰ ਦੀ ਦੁੱਖ ਭਰੀ ਵਿਥਿਆ ਸੁਣਾਉਣ ਤੋਂ ਬਾਅਦ ਇੱਕ ਬੁੱਢੀ ਔਰਤ ਦੇ ਮੂੰਹੋਂ ਆਖਰ ਇਹ ਸੁਣਨ ਨੂੰ ਮਿਲਦਾ ਹੈ ਕਿ ਹੁਣ ਸੁੱਖ ਨਾਲ ਰੰਗ ਲੱਗੇ ਹੋਏ ਨੇ, ਕਿ ਉਹਦਾ ਛੋਟਾ ਮੁੰਡਾ ਬਾਹਰ ਚਲਾ ਗਿਆ ਤੇ ਵੱਡੇ ਮੁੰਡੇ ਦੀ ਨੂੰਹ ਕੋਲੇ ਮੁੰਡਾ ਹੈ। ਇੱਕ ਔਰਤ ਦਾ ਆਪਣੇ ਹੀ ਮਾਪਿਆਂ ਦਾ ਘਰ ਉਹਦਾ ਆਪਣਾ ਘਰ ਨਹੀਂ ਮੰਨਿਆ ਜਾਂਦਾ। ਉਹਦੇ ਆਪਣੇ ਹੀ ਬੱਚਿਆਂ ਨੂੰ ਉਹਦੇ ਬੱਚੇ ਨਹੀਂ ਮੰਨਿਆ ਜਾਂਦਾ, ਸਗੋਂ ਬੱਚਿਆਂ ਦਾ ਬਾਪ ਹੀ ਬੱਚਿਆਂ ਦਾ ਹੱਕਦਾਰ ਮੰਨਿਆ ਜਾਂਦਾ ਹੈ। ਬੱਚਿਆਂ ਦੇ ਆਧਾਰ ਕਾਰਡ ਵਗੈਰਾ ਕੋਈ ਵੀ ਸਰਕਾਰੀ ਦਸਤਾਵੇਜ਼ ਮਾਂ ਦੇ ਨਾਂ ਤੋਂ ਨਹੀਂ ਬਣਦਾ। ਇੱਕ ਮਰਦ ਪਿਤਾ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਪਤੀ ਦੇ ਰੂਪ ਦੇ ਵਿੱਚ, ਮਰਦ ਤੋਂ ਬਿਨਾਂ ਔਰਤ ਦੀ ਖਾਸ ਕਰਕੇ ਸਰਕਾਰੀ ਕਾਰਵਾਈਆਂ ਦੇ ਵਿੱਚ ਕੋਈ ਇੰਪੋਰਟੈਂਸ ਨਹੀਂ ਹੁੰਦੀ। ਕਿਸੇ ਪ੍ਰੇਮੀ ਜੋੜੇ ਦਾ ਜਦ ਵਿਆਹ ਹੋ ਜਾਵੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਪਿਆਰ ਦੀ ਜਿੱਤ ਹੋ ਗਈ ਹੈ, ਜਦ ਕਿ ਜਿੱਥੇ ਪਿਆਰ ਹੁੰਦਾ ਉੱਥੇ ਬਰਾਬਰੀ ਦਾ ਬੋਲਬਾਲਾ ਹੁੰਦਾ ਹੈ। ਕਿਸੇ ਵੀ ਕਿਸਮ ਦੀ ਕਾਣੀ ਵੰਡ ਨੂੰ ਕੋਈ ਥਾਂ ਨਹੀਂ ਹੁੰਦੀ। ਪਰ ਇੱਥੇ ਪ੍ਰੇਮੀ ਜੋੜਿਆਂ ਦੇ ਵਿਆਹ ਦੇ ਵਿੱਚ ਕਾਣੀ ਵੰਡ ਹੁੰਦੀ ਹੈ। ਲੜਕੀ ਆਪਣੇ ਮਾਪਿਆਂ ਨੂੰ, ਆਪਣੀ ਦੁਨੀਆ ਨੂੰ ਛੱਡ ਕੇ ਲੜਕੇ ਦੇ ਘਰ ਦੇ ਵਿੱਚ ਵੱਸਦੀ ਹੈ ਜਾ ਕੇ। ਉਹਦਾ ਰਹਿਣ ਸਹਿਣ, ਉਹ ਕੀ ਕਰੇ ਕੀ ਨਾ ਕਰੇ, ਇਹ ਸਭ ਉਹੋ ਜਿਹਾ ਹੀ ਹੋਣਾ ਚਾਹੀਦਾ ਹੈ ਜਿਹੜਾ ਉਹਦੇ ਸਹੁਰੇ ਪਰਿਵਾਰ ਦੇ ਮੈਂਬਰਾਂ ਨੂੰ ਪਸੰਦ ਹੋਵੇ। ਜਦ ਕਿ ਲੜਕੇ ਨੂੰ ਇਹ ਪੂਰੀ ਆਜ਼ਾਦੀ ਹੁੰਦੀ ਹੈ ਕਿ ਉਹ ਆਪਣੇ ਸਹੁਰੇ ਘਰ ਜਾ ਕੇ ਉਹੀ ਵਿਹਾਰ ਕਰੇ ਜੋ ਉਸ ਨੂੰ ਆਪਣੇ ਆਪ ਨੂੰ ਪਸੰਦ ਹੋਵੇ। ਜਿਹੜੇ ਪ੍ਰਾਚੀਨ ਸਮੇਂ ਦੇ ਵਿੱਚ ਪਰਿਵਾਰ ਦਾ ਮੁੱਢ ਬੱਝਿਆ, ਉਸ ਮੁਤਾਬਕ ਪਰਿਵਾਰ ਹੁੰਦਾ ਇੱਕ ਮਾਲਕ ਦੇ ਗੁਲਾਮਾਂ ਦਾ ਸਮੂਹ। ਵਿਸਥਾਰ ਵਿੱਚ ਜਾਣਨ ਲਈ ਇਸ ਦੁਨੀਆ ਦੀਆਂ ਕਿਤਾਬਾਂ ਪੜ੍ਹੋ, ਭਾਵ ਧਾਰਮਿਕ ਕਿਤਾਬਾਂ ਤੋਂ ਪਰਹੇਜ਼ ਕਰੋ।